ਅਸੀਂ ਇਹ ਵੀ ਸਾਖੀ ਆਮ ਸੁਣਨੇ ਆ ਕਿ ਜਦੋਂ ਬਾਉਲੀ ਸਾਹਿਬ ਦੀ ਸੇਵਾ ਹੋ ਰਹੀ ਸੀ ਤੇ ਕਾਬਲ ਤੋਂ ਇੱਕ ਮਾਈ ਸੇਵਾ ਕਰਦੀ ਸੀ, ਜਿਹੜੀ ਇੱਥੋਂ ਹੀ ਬੱਚੇ ਨੂੰ ਝੂਟਾ ਵੀ ਦਿੰਦੀ ਸੀ ਹਵਾ ਦੇ ਵਿੱਚ ਹੀ ਸਾਧ ਸੰਗਤ ਜੀ, ਜਿਹੜਾ ਬੱਚੇ ਨੂੰ ਭੰਗੂੜਾ ਪਾ ਭੰਗੂੜੇ 'ਚ ਪਾ ਕੇ ਆਉਂਦੀ ਸੀ। ਤੇ ਕਈਆਂ ਦਾ ਖਿਆਲ ਇਹ ਕਿਵੇਂ ਹੈ? ਗੁਰਸਿੱਖ ਸ਼ਾਮ ਦੇ ਨਿਤਨੇਮ ਵਿੱਚ ਨਿਤਨੇਮ ਸੁਣਦਾ, ਪੜ੍ਹਦਾ, ਬਚਨ ਆਉਂਦਾ, ਊੜੇ ਊੜ ਆਵੈ ਸੈ ਕੋਸਾਂ ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰੇ। ਜਿੱਥੇ ਸਤਿਗੁਰੂ ਦੀ ਬਾਣੀ ਦਾ ਹੀ ਬਚਨ ਆ ਗਿਆ, ਉੱਥੇ ਸਭ ਬਾਕੀ ਉਦਾਹਰਨਾਂ ਪਿੱਛੇ ਰਹਿ ਜਾਂਦੀਆਂ ਨੇ। ਸਤਿਗੁਰੂ ਦੀ ਬਾਣੀ ਅਟੱਲ ਹੈ। ਅੱਜ ਦੇ ਸਾਇੰਸਦਾਨਾਂ ਨੇ ਵੀ ਇਸ ਗੱਲ ਨੂੰ ਮੰਨ ਲਿਆ। ਜੇ ਕੂੰਜਾਂ ਪਹਾੜਾਂ ਵਿੱਚ ਅੰਡੇ ਆਂਡੇ ਦੇ ਕੇ ਸੈਂਕੜੇ ਕੋਹ ਦੂਰ ਆਉਂਦੀਆਂ ਨੇ ਤੇ ਸਿਮਰਨ ਸ਼ਕਤੀ ਨਾਲ ਆਪਣੇ ਬੱਚਿਆਂ ਨੂੰ ਚੋਗਾ ਪਹੁੰਚਾ ਦਿੰਦੀਆਂ, ਤੇ ਗੁਰ ਗੁਰਮੁਖ ਕੀ ਨਹੀਂ ਕਰ ਸਕਦੇ ਸਾਧ ਸੰਗਤ। ਜਿਸ ਹਿਰਦੇ ਵਿੱਚ ਨਾਮ ਦਾ ਨਿਵਾਸ ਹੋ ਗਿਆ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ।
ਵਸਾਏ।
ਜਿੱਥੇ ਨਾਮ ਆ ਗਿਆ ਉੱਥੇ ਰਿੱਧੀਆਂ ਸਿੱਧੀਆਂ ਸਹਿ ਸੁਭਾਅ ਹੀ ਆ ਜਾਂਦੀਆਂ ਸਾਧ ਸੰਗਤ, ਸਹਿ ਸੁਭਾਅ ਆ ਜਾਂਦੀਆਂ।